ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਛੋਟਿਆਂ ਨੂੰ ਪਿਆਰ, ਵੱਡਿਆਂ ਦੇ ਪੈਰੀਂ ਪੈਂਦੇ ਆ ਜੀ। ਤੁਹਾਨੂੰ 2025 ਦੀਆਂ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਪ੍ਰਮਾਤਮਾ ਕਰੇ ਇਹ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਤਰੱਕੀਆਂ, ਤੰਦਰੁਸਤੀਆਂ, ਪਰਿਵਾਰਾਂ ਵਿੱਚ ਖੁਸ਼ਹਾਲੀਆਂ ਲੈ ਕੇ ਆਵੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਨਾ ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਇਨਸੀਡੈਂਟ, ਜਿਹੜਾ ਕਿ ਅੱਜ ਮੇਰੇ ਨਾਲ ਸਵੇਰੇ ਸਵੇਰੇ ਹੋ ਗਿਆ, ਉਹ ਸ਼ੇਅਰ ਕਰਨ ਲੱਗਿਆ। ਮੈਂ ਸਵੇਰੇ 11 ਵਜੇ ਕੰਮ ਤੇ ਆਇਆ। ਮੇਰਾ ਕੰਮ ਸੀਗਾ ਤਕਰੀਬਨ 11 ਤੋਂ 9 ਵਜੇ ਤੱਕ। ਕੰਮ ਤੇ ਆਉਂਦੇ ਮੈਂ ਪਹਿਲਾਂ ਹੀ ਟ੍ਰਿਪ ਲਾ ਰਿਹਾ ਸੀਗਾ ਤਾਂ ਮੇਰੇ ਨਾਲ ਇੱਕ ਮੁੰਡਾ ਚੜ੍ਹ ਗਿਆ। ਮਤਲਬ ਉਹ ਮੈਨੂੰ ਕਹਿੰਦਾ, ਮੈਂ ਫ੍ਰੀ ਰਾਈਡ ਲੈਣੀ ਆ, ਮਤਲਬ ਮੇਰੇ ਕੋਲ ਪੈਸੇ ਨਹੀਂ ਹੈਗੇ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆ ਕੇ ਬੈਠ ਜਾ। ਹੁਣ ਉਹ ਬੈਠ ਤਾਂ ਗਿਆ, ਮੈਨੂੰ ਐਂ ਲੱਗ ਰਿਹਾ ਸੀ ਉਹਨੇ ਕਿਸੇ ਤਰੀਕੇ ਦਾ ਨਸ਼ਾ ਕੀਤਾ ਹੋਇਆ। ਉਹਦੀ ਬੋਲਬਾਣੀ ਤੋਂ, ਹੋਰ ਗੱਲਾਂ ਬਾਤਾਂ ਤੋਂ ਨਾ ਆਪਾਂ ਨੂੰ ਅੰਦਾਜ਼ਾ ਤਾਂ ਹੋ ਹੀ ਜਾਂਦਾ। ਐਨੀਵੇ, ਉਹ ਜਾ ਕੇ ਬੈਠ ਗਿਆ। 2-4 ਮਿੰਟ ਦੇ ਬਾਅਦ ਚ ਪਹਿਲਾਂ ਤਾਂ ਉਹ ਬੱਸ ਦੇ ਵਿੱਚ ਥੁੱਕਣ ਲੱਗ ਗਿਆ, ਤੇ ਉਸ ਤੋਂ ਬਾਅਦ ਉਹਨੇ ਕੀ ਕੀਤਾ, ਆਪਣੀ ਟੀ-ਸ਼ਰਟ ਉਤਾਰ ਕੇ ਨਾ ਮੋਢਿਆਂ ਤੋਂ ਉੱਤੇ ਐ ਸਿਰ ਢੱਕ ਲਿਆ ਉਹਨੇ ਆਪਣਾ, ਫੇਸ ਕਵਰ ਕਰ ਲਿਆ। ਤੇ ਉਦੋਂ ਦੋ ਸਟਾਪ ਛੱਡ ਕੇ ਉੱਥੇ ਦੋ ਕੁੜੀਆਂ ਵੀ ਆ ਕੇ ਬਹਿ ਗਈਆਂ ਬੱਸ ਦੇ ਵਿੱਚ। ਉਹ ਮੁੰਡਾ ਕੀ ਕੀਤਾ ਉਹਨੇ, ਜਿਹੜਾ ਜਿਹਦੀ ਮੈਂ ਗੱਲ ਕਰ ਰਿਹਾ, ਉਹ ਤੁਰ ਕੇ ਕਦੇ ਅੱਗੇ ਨੂੰ ਜਾਇਆ ਕਰੇ, ਕਦੇ ਪਿੱਛੇ ਨੂੰ ਜਾਇਆ ਕਰੇ। ਕਦੇ ਤਾਂ ਮੇਰੇ ਬਿਲਕੁਲ ਪਿੱਛੇ ਆ ਖੜ ਜਾਇਆ ਕਰੇ ਜਿੱਥੇ ਮੇਰੀ ਡਰਾਈਵਰ ਸੀਟ ਆ, ਤੇ ਕਈ ਵਾਰ ਉਹ ਪਿੱਛੇ ਕੁੜੀਆਂ ਦੇ ਕੋਲ ਚੱਲ ਜਾਇਆ ਕਰੇ। ਥੋੜੀ ਕੁ ਦੇਰ ਬਾਅਦ ਜਿਵੇਂ ਇਹ ਕਹਿ ਲਓ ਵੀ ਉਹਦਾ ਪਤਾ ਨਹੀਂ ਨਸ਼ਾ ਵਧੀ ਗਿਆ ਜਾਂ ਕੀ ਹੋਈ ਗਿਆ, ਉਹ ਜਿਵੇਂ ਐਗਰੈਸਿਵ ਹੋਣ ਲੱਗ ਗਿਆ। ਕਿਸੇ ਨਾਲ ਉਹਦੀ ਕੋਈ ਗੱਲਬਾਤ ਨਹੀਂ ਹੋਈ, ਆਪਣੇ ਆਪ ਹੀ ਪਹਿਲਾਂ ਤਾਂ ਬੁੜਬੁੜ ਜਿਹੀ ਕਰਨ ਲੱਗ ਗਿਆ, ਫਿਰ ਉਹ ਗਾਲਾਂ ਕੱਢਣ ਲੱਗ ਗਿਆ, ਪਹਿਲਾਂ ਕੁੜੀਆਂ ਨੂੰ ਬੋਲਣ ਲੱਗ ਗਿਆ, ਫਿਰ ਆਪਣੇ ਮਾਈਂਡ ਦੇ ਅੰਦਰ ਪਤਾ ਨਹੀਂ ਕੀ ਕੁਛ ਕਰੀ ਗਿਆ। ਫਿਰ ਮੇਰੇ ਕੋਲ ਆ ਕੇ ਪਿੱਛੇ ਖੜ ਗਿਆ ਤੇ ਮੈਨੂੰ ਵੀ ਬੋਲਣ ਲੱਗ ਗਿਆ ਉਹ। ਮੈਨੂੰ ਲੱਗਿਆ ਵੀ ਥੋੜਾ ਜਿਹਾ ਜਿਵੇਂ ਸਿਚੁਏਸ਼ਨ ਇਦਾਂ ਦੀ ਬਣ ਗਈ ਤੇ ਮੈਨੂੰ ਲੱਗਿਆ ਵੀ ਇਹ ਸੇਫ ਨਹੀਂ ਜੇ ਜ਼ਿਆਦਾ ਦੇਰ ਬੱਸ ਦੇ ਵਿੱਚ ਰਹੂਗਾ, ਹਨਾ। ਬਟ ਮੈਂ ਉਹਦੇ ਸਾਹਮਣੇ ਜੇ ਮੈਂ ਰੇਡੀਓ ਕੰਟਰੋਲ ਵਾਲਿਆਂ ਨਾਲ ਗੱਲਬਾਤ ਕਰਦਾ ਵੀ ਇਦਾਂ ਗੱਲਬਾਤ ਆ, ਤਾਂ ਮੈਨੂੰ ਇਹ ਲੱਗ ਗਿਆ ਵੀ ਉਹ ਸ਼ਾਇਦ ਜ਼ਿਆਦਾ ਅਗਰੈਸਿਵ ਹੋ ਜਾਵੇ, ਤਾਂ ਮੈਂ ਉਹ ਪੰਗਾ ਨਹੀਂ ਲਿੱਤਾ ਨਾ, ਮੈਂ ਵੇਟ ਕਰੀ ਗਿਆ ਤਾਂ ਉਹ ਹੋਰ ਅਗਰੈਸਿਵ ਹੋਈ ਗਿਆ। ਫਿਰ ਉਹ ਗਾਲਾਂ ਕੱਢਣ ਲੱਗ ਗਿਆ, ਰੇਸਿਜ਼ਮ ਦੇ ਕਮੈਂਟ ਕਰਨ ਲੱਗ ਗਿਆ, ਕਿ ਮਤਲਬ ਕਾਫੀ ਵਰਸ ਹੋ ਗਈ। ਕੁੜੀਆਂ ਨੂੰ ਬਹੁਤ ਬੋਲਿਆ ਪਿੱਛੇ ਜਾ ਕੇ ਉਹ, ਉਹਨਾਂ ਦੇ ਫੇਸ ਤੇ ਨਹੀਂ ਸੀ ਬੋਲਦਾ, ਉਹਨਾਂ ਦੀ ਮੂਹਰਲੀ ਸੀਟ ਤੇ ਬੈਠ ਕੇ ਉਹਨਾਂ ਨੂੰ ਮਤਲਬ ਡਾਇਰੈਕਟਲੀ ਗਾਲਾਂ ਕੱਢ ਰਿਹਾ ਸੀ। ਤੇ ਮੈਨੂੰ ਪਤਾ ਲੱਗ ਰਿਹਾ ਸੀ ਕੁੜੀਆਂ ਬਹੁਤ ਡਰੀਆਂ ਹੋਈਆਂ, ਯੰਗ ਕੁੜੀਆਂ ਸੀਗੀਆਂ ਤਕਰੀਬਨ 20-22 ਸਾਲ ਦੀਆਂ, ਤੇ ਉਹ ਜਿਹੜਾ ਮੁੰਡਾ ਵਾ ਉਹਦੀ ਉਮਰ ਹੋਣੀ ਆ ਤਕਰੀਬਨ 25-26 ਸਾਲ ਦੀ, ਹੈ ਨਾ। ਐਨੀਵੇ, ਮੈਂ ਕੀ ਕੀਤਾ, ਮੈਂ ਫਿਰ ਇੱਥੇ ਮੈਂ ਵੇਟ ਕਰ ਰਿਹਾ ਸੀ ਵੀ ਕਿਤੇ ਸੁੰਨੀ ਜਗ੍ਹਾ ਤੇ ਤਾਂ ਮੈਂ ਨਾ ਰੁਕਾਂ, ਵੀ ਥੋੜੀ ਬਿਜ਼ੀ ਲੋਕੇਸ਼ਨ ਹੋਵੇ ਉੱਥੇ ਆ ਕੇ ਰੋਕਾਂ। ਤਾਂ ਇੱਕ ਸ਼ਾਪਿੰਗ ਮਾਲ ਆਉਂਦਾ ਪਾਪਾਮੋਆ ਦੇ ਵਿੱਚ, ਮੈਂ ਉੱਥੇ ਆ ਕੇ ਰੁਕ ਗਿਆ। ਮੈਂ ਤੁਹਾਨੂੰ ਅੱਗੇ ਆ ਕੇ ਦੱਸਦਾ ਮੈਂ ਕਹਾਣੀ ਤੁਹਾਡੇ ਨਾਲ ਕਿਉਂ ਸ਼ੇਅਰ ਕਰ ਰਿਹਾ। ਉੱਥੇ ਜਦੋਂ ਮੈਂ ਰੁਕਿਆ, ਮੈਂ ਬੱਸ ਦੇ ਦੋਨੇ ਡੋਰ ਖੋਲ੍ਹ ਕੇ ਹੈਂਡ ਬ੍ਰੇਕ ਲਾ ਕੇ ਬੱਸ ਬੰਦ ਕੀਤੀ, ਮੈਂ ਥੱਲੇ ਉਤਰ ਗਿਆ ਤੇ ਕੁੜੀਆਂ ਵੀ ਨਾਲ ਦੇ ਨਾਲ ਉਤਰ ਗਈਆਂ, ਕਿਉਂਕਿ ਉਹ ਵੀ ਥੋੜੀਆਂ ਡਰੀਆਂ ਹੋਈਆਂ ਸੀ। ਹੋਰ ਕੋਈ ਨਹੀਂ ਸੀਗਾ ਬੱਸ ਦੇ ਵਿੱਚ।
ਤੇ ਮੈਂ ਥੋੜ੍ਹਾ ਪਰੇ ਜਾ ਕੇ ਮੈਂ ਆਪਣੇ ਜਿਵੇਂ ਕਾਊਂਟਰ ਤੇ ਫੋਨ ਕੀਤਾ, ਮੈਂ ਕਿਹਾ ਵੀ ਆਹ ਸਿਚੁਏਸ਼ਨ ਆ, ਅਨਸੇਫ ਆ ਤੇ ਮੈਂ ਡਰਾਈਵ ਨਹੀਂ ਕਰ ਸਕਦਾ। ਦੂਜੀ ਗੱਲ ਮੈਂ ਕਿਹਾ ਬੰਦਾ ਨੁਕਸਾਨ ਕਰ ਸਕਦਾ ਕਿਸੇ ਦਾ ਵੀ, ਸਿਰਫ ਮੇਰਾ ਨਹੀਂ, ਪੈਸੇਂਜਰਸ ਦਾ ਵੀ ਤੇ ਨਾਲ ਦੀ ਨਾਲ ਕੋਈ ਹੋਰ ਬੱਸ ਤੇ ਚੜੂਗਾ ਉਹਨਾਂ ਦਾ ਵੀ। ਤੇ ਮੈਂ ਕਿਹਾ ਇਹਦਾ ਕੁਝ ਕਰੋ। ਕਹਿੰਦੇ ਪੁਲਿਸ ਭੇਜਦੇ ਹਾਂ ਅਸੀਂ। ਇਹ ਸਾਰੀ ਗੱਲਬਾਤ ਹੋਣ ਤੋਂ ਦੌਰਾਨ ਮਤਲਬ ਜਿਵੇਂ ਉਹ ਕੁੜੀਆਂ ਵੀ ਉਤਰ ਗਈਆਂ, ਦਰਵਾਜ਼ੇ ਦੋਨੇ ਖੁੱਲੇ ਸੀਗੇ, ਇੱਕ ਅੱਗੇ ਵਾਲਾ ਪਿੱਛੇ ਵਾਲਾ, ਦੋਨੇ ਦਰਵਾਜ਼ੇ। ਉਹ 5 ਮਿੰਟ ਬਾਅਦ ਉਹ ਵੀ ਉਤਰ ਗਿਆ। ਉਤਰਦੇ ਉਤਰਦੇ ਉਹਨੇ ਕੀ ਕੀਤਾ, ਸਾਡਾ ਜਿਹੜਾ ਕੈਸ਼ ਬਾਕਸ ਹੁੰਦਾ ਉਹਦੇ ਵਿੱਚੋਂ ਪੈਸੇ ਕੱਢ ਲਏ ਤੇ ਉਹ ਚਲਾ ਗਿਆ, ਅੱਗੇ ਨੂੰ ਤੁਰ ਪਿਆ। ਜਦੋਂ ਮੈਂ ਦੇਖਿਆ ਵੀ ਉਹ ਚਲਾ ਗਿਆ, ਮੈਂ ਆ ਕੇ ਬੱਸ 'ਚ ਆ ਕੇ ਦੁਬਾਰਾ ਬਹਿ ਗਿਆ। ਉਹਨਾਂ ਨੂੰ ਮੈਂ ਦੱਸਤਾ ਆਪਣੇ ਕਾਊਂਟਰ ਵਾਲਿਆਂ ਨੂੰ, ਤੇ ਉਹ ਫਿਰ ਕੁੜੀਆਂ ਵੀ ਦੇਖ ਲਿਆ ਉਹਨਾਂ ਨੇ ਵੀ ਉਹ ਹੈ ਨਹੀਂ, ਮਤਲਬ ਚੈੱਕ ਕਰ ਰਹੀਆਂ ਸੀ ਬਾਹਰ ਖੜੀਆਂ, ਜਾਣਾ ਉਹਨਾਂ ਨੇ ਅੱਗੇ ਸੀਗਾ। ਮੈਂ ਫਿਰ ਜਦ ਦੇਖਿਆ ਵੀ ਉਹੀ ਕੁੜੀਆਂ ਵਾਪਸ ਆਈਆਂ, ਮੈਂ ਉਹਨਾਂ ਨੂੰ ਬਿਠਾ ਲਿਆ, ਮੈਂ ਦੱਸਤਾ। ਇੰਨੀ ਜਦੋਂ ਗੱਲਬਾਤ ਹੋਈ ਨਾ, ਚਲੋ ਮੈਂ ਤਾਂ ਉੱਥੋਂ ਨਿਕਲ ਗਿਆ। ਅੱਗੇ ਆ ਕੇ ਮਤਲਬ ਮੇਰਾ ਟ੍ਰਿਪ ਕੈਂਸਲ ਕਰਕੇ ਮੈਨੂੰ ਦੁਬਾਰਾ ਬੁਲਾਇਆ, ਪੁਲਿਸ ਰਿਪੋਰਟ, ਸਭ ਕੁਝ ਉਹ ਪ੍ਰੋਸੀਜਰ ਜਿਹੜਾ ਹੁੰਦਾ ਨਾ। ਹੁਣ ਮੈਂ ਇਨਸੀਡੈਂਟ ਤੁਹਾਡੇ ਨਾਲ ਸ਼ੇਅਰ ਕਿਉਂ ਕਰ ਰਿਹਾ? ਇਨਸੀਡੈਂਟ ਮੈਂ ਸ਼ੇਅਰ ਇਸ ਕਰਕੇ ਕਰ ਰਿਹਾ ਜੀ, ਦੇਖੋ ਇੱਕ ਤਾਂ ਹੈਗਾ ਨਵਾਂ ਸਾਲ, ਆਪਾਂ ਸਾਰੇ ਨਾ ਕੋਈ ਨਾ ਕੋਈ ਰੈਜ਼ੋਲੂਸ਼ਨ, ਕੋਈ ਨਾ ਕੋਈ ਆਪਣੇ ਵਾਸਤੇ ਟਾਰਗੇਟ ਰੱਖ ਲੈਂਦੇ ਵੀ ਆਹ ਸਾਲ 'ਚ ਮੈਂ ਅਚੀਵ ਕਰਨਾ ਹੀ ਕਰਨਾ। ਆਪਾਂ ਨੂੰ ਇਹ ਲੱਗਦਾ ਮੈਂ ਆਪਣੀ ਗਰੋਥ ਕਰਨੀ ਆ, ਚਾਹੇ ਆਪਾਂ ਫਾਈਨੈਂਸ਼ੀਅਲੀ, ਹੈਲਥ ਤੌਰ ਤੇ ਜਿਵੇਂ ਵੀ ਹੈ ਨਾ, ਜਿਵੇਂ ਜਿਹੜੇ ਬੰਦੇ ਦਾ ਝੁਕਾਅ ਆ। ਮੈਂ ਤਕਰੀਬਨ 1-1.5 ਸਾਲ ਤੋਂ ਚੰਗੀ ਤਰ੍ਹਾਂ ਜਿੰਨਾ ਮੈਂ ਬੈਸਟ ਕਰ ਸਕਦਾ, ਇੱਕ ਤਾਂ ਮੈਡੀਟੇਸ਼ਨ, ਇੱਕ ਯੋਗਾ, ਇਹ ਦੋ ਚੀਜ਼ਾਂ ਮੈਂ ਕਾਫੀ ਧਿਆਨ ਨਾਲ ਇਹਦੇ ਬਾਰੇ ਰਿਸਰਚ ਵੀ ਕਰਦਾ ਰਹਿਣਾ ਤੇ ਮੈਂ ਖੁਦ ਬਹੁਤ ਟਰਾਈ ਕਰਦਾ। ਕਈ ਵਾਰ ਤਾਂ ਦੋ ਦੋ ਵਾਰ ਵੀ ਕਰੀਦੀਆਂ ਦਿਨ 'ਚ, ਸਵੇਰੇ ਵੀ ਸ਼ਾਮ ਨੂੰ ਵੀ। ਹੁਣ ਮੈਂ ਇਹ ਗੱਲ ਤੁਹਾਨੂੰ ਕਿਉਂ ਦੱਸ ਰਿਹਾ, ਅੱਜ ਜਦੋਂ ਇਨਸੀਡੈਂਟ ਹੋਇਆ ਨਾ, ਦੇਖੋ ਜਿੰਨੇ ਵੀ ਇਮੋਸ਼ਨ ਨੇ ਆਪਣੇ, ਚਾਹੇ ਉਹ ਖੁਸ਼ੀ ਆ, ਦੁੱਖ ਆ, ਡਰ ਆ, ਕਿਸੇ ਚੀਜ਼ ਦਾ ਭੈ ਆ, ਜਾਂ ਫਿਰ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਇਮੋਸ਼ਨ ਆ ਨਾ, ਆਪਾਂ ਪ੍ਰੋਡਿਊਸ ਕਰਦੇ ਆ ਆਪਣੇ ਅੰਦਰੋਂ। ਮਤਲਬ ਕਿ ਆਪਣੀ ਬਾਡੀ ਦਾ, ਆਪਣੇ ਮਾਈਂਡ ਦਾ ਕੰਟਰੋਲ ਹੁੰਦਾ ਕੋਈ ਵੀ ਇਮੋਸ਼ਨ ਪ੍ਰੋਡਿਊਸ ਕਰਨ ਦਾ। ਹੁਣ ਮੈਂ ਆਪਣੇ ਆਪ ਦੇ ਵਿੱਚ ਇੱਕ ਚੇਂਜ ਦੇਖੀ ਅੱਜ, ਖਾਸ ਕਰਕੇ ਇਨਸੀਡੈਂਟ ਤੋਂ ਬਾਅਦ 'ਚ, ਜਿਹਨੇ ਮੈਨੂੰ ਵੀ ਥੋੜਾ ਅਚੰਭੇ ਚ ਪਾਤਾ ਹਨਾ। ਅੱਗੇ ਇਦਾਂ ਦੀ ਸਿਚੁਏਸ਼ਨ ਹੁੰਦਾ ਸੀ, ਮੈਂ ਬਹੁਤ ਛੇਤੀ ਘਬਰਾ ਜਾਂਦਾ ਸੀਗਾ ਵੀ ਇਹ ਕੀ ਹੋ ਰਿਹਾ। ਮੈਂ ਐਡਮਿਟ ਕਰਦਾ ਓਪਨਲੀ, ਮੈਂ ਡਰ ਜਾਂਦਾ ਸੀਗਾ। ਅੱਜ ਕੀ ਹੋਇਆ, ਮੈਨੂੰ ਡਰ ਨਹੀਂ ਲੱਗਿਆ। ਇੱਕ ਚੀਜ਼ ਤਾਂ ਮੇਰੇ ਜ਼ਿਹਨ ਦੇ ਵਿੱਚ ਹੋਰ ਚੰਗੀ ਤਰ੍ਹਾਂ ਬੈਠ ਚੁੱਕੀ ਹੈ ਕਿ ਜੋ ਵੀ ਹੁੰਦਾ ਉਹ ਹੋਣਾ ਹੀ ਹੁੰਦਾ, ਆਪਾਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ ਟਾਲ ਨਹੀਂ ਸਕਦੇ। ਦੂਸਰੀ ਗੱਲ, ਮੇਰਾ ਧਿਆਨ ਸਿਰਫ ਆਪਣੀ ਸੇਫਟੀ, ਬੱਸ ਦੀ ਸੇਫਟੀ, ਪੈਸੇਂਜਰਸ, ਮਤਲਬ ਜੋ ਵੀ ਬੱਸ ਨਾਲ ਰਿਲੇਟਡ ਸੀਗਾ, ਮੈਂ ਸੇਫਲੀ ਜਾਵਾਂ, ਮੇਰਾ ਧਿਆਨ ਇੱਧਰ ਉੱਧਰ ਨਾ ਹਟੇ ਤੇ ਕੋਈ ਐਕਸੀਡੈਂਟ ਨਾ ਹੋਵੇ ਜਾਂ ਕੋਈ ਇਨਸੀਡੈਂਟ ਨਾ ਹੋਵੇ। ਤੇ ਉਹ ਬਹੁਤ ਵਧੀਆ work ਕੀਤਾ ਅੱਜ।
ਮੈਂ ਬਿਲਕੁਲ ਘਬਰਾਇਆ ਨਹੀਂ, ਬਿਲਕੁਲ ਸਹਿਮਿਆ ਨਹੀਂ, ਡਰਿਆ ਨਹੀਂ। ਮੈਂ ਜੋ ਰਾਈਟ ਐਕਸ਼ਨ ਮੈਨੂੰ ਲੱਗਿਆ ਮੈਨੂੰ ਆਹ ਐਕਸ਼ਨ ਲੈਣਾ ਚਾਹੀਦਾ, ਮੈਂ ਕਿੱਥੇ ਰੁਕਾਂ, ਕਦੋਂ ਮੈਂ ਫੋਨ ਕਰਾਂ ਪੁਲਿਸ ਨੂੰ ਜਾਂ ਆਪਣੀ ਹੈਲਪ ਵਾਸਤੇ, ਅਸਿਸਟੈਂਸ ਵਾਸਤੇ, ਤੇ ਕਿਵੇਂ ਕਰਾਂ, ਦਰਵਾਜ਼ੇ ਖੋਲਾਂ, ਹੈਂਡ ਬ੍ਰੇਕ ਲਾਵਾਂ। ਜਦੋਂ ਮੈਂ ਵਾਪਸ ਆ ਕੇ ਚੈੱਕ ਕੀਤਾ, ਮੈਂ ਸਭ ਕੁਝ ਜਿਵੇਂ ਸਾਨੂੰ ਸਿਖਾਇਆ ਗਿਆ ਉਵੇਂ ਕੀਤਾ। ਨਹੀਂ ਤਾਂ ਨਾਰਮਲੀ ਜਿਵੇਂ ਦੀ ਉਹ ਸਿਚੁਏਸ਼ਨ ਸੀ, ਮੈਂ ਤੁਹਾਨੂੰ ਸਾਰੀਆਂ ਗੱਲਾਂ ਤਾਂ ਨਹੀਂ ਦੱਸ ਸਕਦਾ। ਉਹ ਇੰਨਾ ਥ੍ਰੈਟ ਕਰ ਰਿਹਾ ਸੀ ਨਾ ਸਾਨੂੰ ਸਾਰਿਆਂ ਨੂੰ, ਮੈਨੂੰ ਵੀ ਐਜ਼ ਅ ਡਰਾਈਵਰ, ਤੇ ਨਾਲ ਦੀ ਨਾਲ ਮੇਰਾ ਧਿਆਨ ਸੜਕ ਤੇ ਵੀ ਸੀਗਾ। ਹੁਣ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰ ਰਿਹਾ ਜੀ, ਮੇਰੇ ਕਹੇ ਤੇ ਨਾ ਤਕਰੀਬਨ ਚਾਹੇ ਤੁਸੀਂ ਇੱਕ ਮਹੀਨੇ ਵਾਸਤੇ ਵੀ ਨਾ ਸਵੇਰੇ ਉੱਠ ਕੇ ਥੋੜਾ ਜਿਹਾ ਧਿਆਨ, ਸਿੰਪਲ ਜੀ, ਸਭ ਤੋਂ ਸਿੰਪਲ ਵੇ ਹੁੰਦਾ ਮੈਡੀਟੇਸ਼ਨ ਦਾ, ਆਪਣੇ ਸਾਹਾਂ ਵੱਲ ਧਿਆਨ ਦੇਣਾ। ਕੁਛ ਨਹੀਂ ਕਰਨਾ, ਥੋੜੀ ਕੁਆਇਟ ਪਲੇਸ ਤੇ ਬਹਿ ਜਾਓ, ਅੱਖਾਂ ਬੰਦ ਕਰ ਲਓ। ਜੇ ਤੁਸੀਂ ਪਰਮਾਤਮਾ ਦਾ ਨਾਮ ਲੈਣਾ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ, ਉਹੀ ਕਰਨ ਲੱਗ ਜਾਓ ਬਸ ਐਨ ਸ਼ਾਂਤੀ ਨਾਲ। ਪਰ ਤੁਹਾਡਾ ਧਿਆਨ, ਤੁਹਾਡੇ ਮੂੰਹ ਬੋਲੇ, ਤੁਹਾਡੇ ਕੰਨ ਸੁਣਨ, ਤੁਹਾਡਾ ਮਨ ਉਹਨੂੰ ਸੁਣਦਾ ਹੋਵੇ। ਇਹ ਨਾ ਹੋਵੇ ਕਿ ਤੁਸੀਂ ਮੂੰਹ ਚੋਂ ਵਾਹਿਗੁਰੂ ਵਾਹਿਗੁਰੂ ਕਹਿ ਰਹੇ ਹੋ ਪਰ ਤੁਹਾਡਾ ਧਿਆਨ ਪਤਾ ਨਹੀਂ ਕਿੱਥੇ ਕਿੱਥੇ ਫਿਰ ਰਿਹਾ ਨਾ। ਜਾਊਗਾ ਧਿਆਨ, ਹਾਲੇ ਤੱਕ ਮੇਰਾ ਵੀ ਜਾਂਦਾ। ਮੈਂ ਤਾਂ ਚਲੋ ਐ ਕਹਿ ਲਓ ਬੱਚਾ ਵਾਂ, ਇਸ ਸਕੂਲ ਦੇ ਵਿੱਚ ਭਰਤੀ ਹੋਈ ਹੈ ਮੇਰੀ, ਬਟ ਜਿਨ੍ਹਾਂ ਨੂੰ ਮੈਂ ਸੁਣਦਾ, ਜਿਨ੍ਹਾਂ ਦੀਆਂ ਗੱਲਾਂ ਬਾਤਾਂ, ਜਿਨ੍ਹਾਂ ਤੋਂ ਸਿੱਖਦਾ, ਉਹ ਵੀ ਮੈਨੂੰ ਦੱਸਦੇ ਆ, ਕਹਿੰਦੇ ਧਿਆਨ ਹਾਲੇ ਤੱਕ ਭਟਕਦਾ। ਜਿਹੜੇ 20-20, 25-25 ਸਾਲ ਤੋਂ 50-50 ਸਾਲ ਵਾਲੇ ਮੈਨੂੰ ਮਿਲੇ ਨੇ ਜਿਹੜੇ ਕਰ ਰਹੇ ਨੇ, ਬਟ ਕਹਿੰਦੇ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ, ਤੁਹਾਡੇ ਜ਼ਿਹਨ ਦੇ ਵਿੱਚ ਇਹ ਗੱਲ ਆ ਜਾਂਦੀ ਹੈ, ਮੇਰਾ ਧਿਆਨ ਗਿਆ, ਮੈਂ ਵਾਪਸ ਲੈ ਆਵਾਂ, ਉਹ ਬਹੁਤ ਵੱਡੀ ਚੀਜ਼ ਆ। ਕਈਆਂ ਦਾ ਉਹ ਧਿਆਨ ਗਿਆ ਤੇ ਉਹ ਵਾਪਸ ਲਿਆਉਣ ਦੇ ਵਿੱਚ ਅੱਧਾ ਘੰਟਾ, ਘੰਟਾ, 2 ਘੰਟੇ, ਕਈ ਦਿਨ ਵੀ ਲੱਗ ਜਾਂਦੇ ਆ ਵੀ ਯਾਰ ਮੈਂ ਕੀ ਸੋਚੀ ਗਿਆ। ਹੁਣ ਜਦੋਂ ਜਦੋਂ ਪ੍ਰੈਕਟਿਸ ਕਰਦੇ ਨਾ, ਫਿਰ ਟਾਈਮ ਘਟੀ ਜਾਂਦਾ। ਫਿਰ ਕਈ ਵਾਰ ਤਾਂ 5 ਸੈਕਿੰਡ ਦੇ ਵਿੱਚ ਪਤਾ ਲੱਗ ਜਾਂਦਾ ਕਿੱਧਰ ਚੱਲਿਆ ਸੀਗਾ, ਆ ਜਾ ਵਾਪਸ, ਧਿਆਨ ਇੱਧਰ ਰੱਖਣਾ ਆਪਾਂ। ਦੂਜੀ ਗੱਲ, ਮੈਨੂੰ ਇਹ ਲੱਗਦਾ ਹੁੰਦਾ ਆਪਾਂ ਇੱਕ ਗੱਲ ਕਰਦੇ ਹੁੰਦੇ ਆ, ਟਾਈਮ is money. ਮੈਂ ਇੱਕ ਚੀਜ਼ ਹੋਰ ਸਿੱਖੀ ਹੈ, ਟਾਈਮ is focus. ਕੋਈ ਮੈਂ ਇੱਕ ਉਦਾਹਰਣ ਦੇ ਕੇ ਤੁਹਾਨੂੰ ਇਹ ਗੱਲ, ਮਤਲਬ ਜਿਹੜੀ ਮੈਂ ਗੱਲ ਕੀਤੀ ਆ, ਦਲੀਲ ਦਿੰਦਾ, ਉਹਦੀ ਐਗਜ਼ਾਮਪਲ ਦਿੰਦਾ। ਤੁਸੀਂ ਕੋਈ ਕੰਮ ਕਰਨਾ, ਤੁਹਾਨੂੰ ਕੋਈ ਟਾਸਕ ਮਿਲੀ ਆ, 5 ਮਿੰਟ ਦਾ ਕੰਮ ਆ ਉਹ। ਹੁਣ ਜਿਵੇਂ ਤੁਸੀਂ ਮੇਰੇ ਨਾਲ ਸਾਹਮਣੇ, ਆਹਮੋ ਸਾਹਮਣੇ ਆਪਾਂ ਸਪੋਜ਼ ਕਰੋ ਗੱਲ ਕਰ ਰਹੇ ਹਾਂ, ਕਈ ਵਾਰ ਇਦਾਂ ਹੁੰਦਾ ਹੋਊਗਾ ਵੀ ਆਪਾਂ ਗੱਲ ਕਰ ਰਹੇ ਹੁੰਦੇ ਹਾਂ, ਆਪਾਂ ਸਾਹਮਣੇ ਖੜੇ ਹੁੰਦੇ ਹਾਂ, ਅੱਖਾਂ 'ਚ ਅੱਖਾਂ ਵੀ ਮਿਲਾਈਆਂ ਹੁੰਦੀਆਂ, ਬਟ ਆਪਾਂ ਉਹ ਗੱਲ ਪੂਰੀ ਤਰ੍ਹਾਂ ਸੁਣਦੇ ਹੀ ਨਹੀਂ ਗੇ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਫਿਰ ਕਹੀਦਾ ਹੈ ਕੀ ਕਿਹਾ। ਹੁਣ ਜੇ ਕਿਸੇ ਨੇ ਤੁਹਾਨੂੰ 5 ਮਿੰਟ ਦੀ ਕੋਈ ਟਾਸਕ ਦਿੱਤੀ, ਤੁਹਾਡਾ ਧਿਆਨ ਨਹੀਂ ਹੈਗਾ ਕੰਮ 'ਚ, ਤੁਸੀਂ ਅੱਧ ਪਚੱਧਾ ਕੀਤਾ, ਫਿਰ ਤੁਹਾਨੂੰ ਲੱਗਿਆ ਕੰਮ ਤਾਂ ਗਲਤ ਹੋ ਗਿਆ, ਫਿਰ ਤੁਸੀਂ ਉਹ ਕੰਮ ਦੁਬਾਰਾ ਸਟਾਰਟ ਕਰੋਗੇ। ਸੋ ਤੁਹਾਡਾ ਟਾਈਮ 5 ਮਿੰਟ ਵਾਲੀ ਜੌਬ ਤੇ 15 ਮਿੰਟ, 20 ਮਿੰਟ ਲੱਗ ਸਕਦੇ ਆ, ਜਦ ਤੱਕ ਤੁਸੀਂ ਪੂਰਾ ਧਿਆਨ ਉਸ ਕੰਮ ਦੇ ਵਿੱਚ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਨਹੀਂ ਕਰਦੇ, ਨਹੀਂ ਲੈ ਕੇ ਆਉਂਦੇ ਧਿਆਨ ਪੂਰਾ। ਹੁਣ ਜੇ ਤੁਸੀਂ ਮੈਡੀਟੇਸ਼ਨ ਕਰੋਗੇ ਨਾ, ਆਪਣੇ ਬ੍ਰੇਨ ਦੀ ਐਕਸਰਸਾਈਜ਼ ਆ, ਤੁਹਾਨੂੰ ਪਤਾ ਲੱਗ ਜਾਊਗਾ ਵੀ ਮੇਰਾ ਧਿਆਨ ਇੱਧਰ ਉੱਧਰ ਭਟਕ ਰਿਹਾ ਬੜੀ ਛੇਤੀ, ਤੇ ਮੈਨੂੰ ਵਾਪਸ ਲੈ ਕੇ ਆਉਣਾ ਥਾਂ ਟਿਕਾਣੇ ਤੇ, ਜਿਹੜਾ ਮੈਂ ਕੰਮ ਕਰ ਰਿਹਾ ਮੈਂ ਉਸ ਪਾਸੇ ਧਿਆਨ ਦੇਵਾਂ। ਦੂਜੀ ਗੱਲ, ਦੇਖੋ ਜੀ, ਸ਼ਾਇਦ ਕਿਸੇ ਕਿਸੇ ਨੂੰ ਮੇਰੀਆਂ ਗੱਲਾਂ ਬੋਰਿੰਗ ਵੀ ਲੱਗਦੀਆਂ ਹੋਣ, ਬਟ ਪਲੀਜ਼, ਮੈਂ ਖੁਦ ਅਪਣਾਈ ਆ, ਮੈਨੂੰ ਬਹੁਤ ਬੈਨੀਫਿਟ ਮਿਲੇ ਨੇ ਬਹੁਤ ਤਰ੍ਹਾਂ ਦੇ। ਲਾਸਟ ਈਅਰ 2024 ਮੇਰੇ ਲਈ ਬਹੁਤ ਅਪ ਐਂਡ ਡਾਊਨ ਆਏ ਨੇ, ਬਹੁਤ ਹੀ ਜ਼ਿਆਦਾ। ਕੁਝ ਗੱਲਾਂ ਮੈਂ YouTube ਤੇ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰ ਸਕਦਾ, ਕੁਝ ਨਹੀਂ ਵੀ ਕਰ ਸਕਦਾ। ਬਟ ਜਿਵੇਂ ਦੀਆਂ ਵੀ ਸਿਚੁਏਸ਼ਨਸ ਆਈਆਂ ਨੇ ਨਾ, ਹੁਣ ਜਿਵੇਂ ਮੈਂ ਤੁਹਾਨੂੰ ਐਕਸੀਡੈਂਟ ਬਾਰੇ ਵੀ ਆਪਣੇ ਦੱਸਿਆ ਸੀਗਾ, ਇੱਕ ਦੋ ਗੱਲਾਂ ਹੋਰ ਸੀਗੀਆਂ ਤੇ ਕੁਝ ਗੱਲਾਂ ਤਾਂ ਉਸ ਤੋਂ ਵੀ ਵੱਡੀਆਂ ਸੀਗੀਆਂ, ਬਟ ਮੈਨੂੰ ਇਹ ਚੀਜ਼ਾਂ ਨੇ ਨਾ, ਮਤਲਬ ਮੇਰੀ ਸੋਚ ਕਰਕੇ, ਮਤਲਬ ਇਹ ਕੋਈ ਵਡਿਆਈ ਨਹੀਂ ਹੈਗੀ, ਜਸਟ ਇੱਕ ਐਗਜ਼ਾਮਪਲ ਆ, ਉਹਨੇ ਮੈਨੂੰ ਬਹੁਤ ਬਚਾ ਕੇ ਤੇ ਬਹੁਤ ਇਕੱਠਾ ਕਰਕੇ ਮਜ਼ਬੂਤ ਬਣਾ ਕੇ ਰੱਖਿਆ। ਹੁਣ ਦੇਖੋ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਮੈਂ ਗੱਲ ਕਰਨ ਲੱਗਿਆ ਆਪਣੀ ਐਨਰਜੀ ਬਾਰੇ। ਆਪਣੇ ਸਰੀਰ ਦੇ ਵਿੱਚ ਨਾ ਬਹੁਤ ਐਨਰਜੀ ਹੁੰਦੀ ਹੈ, ਬਹੁਤ ਜ਼ਿਆਦਾ। ਛੋਟੇ ਬੱਚੇ ਨੂੰ ਦੇਖਦੇ ਆ, ਭੱਜਿਆ ਫਿਰਦਾ ਹੁੰਦਾ, ਆਪਾਂ ਕਹਿੰਦੇ ਯਾਰ ਕਿੰਨੀ ਐਨਰਜੀ ਆ ਇਹਦੇ ਵਿੱਚ, ਇਹ ਕਦੇ ਥੱਕਦਾ ਨਹੀਂ। ਜਿਵੇਂ ਜਿਵੇਂ ਆਪਣੀ ਏਜ ਵੱਧਦੀ ਹੈ, 30, 40, 50, 60, 70, 80 ਦੀ, ਆਪਾਂ ਨੂੰ ਇਹ ਲੱਗਦਾ ਆਪਣੀ ਐਨਰਜੀ ਘਟਦੀ ਹੈ। ਆਪਣੀ ਐਨਰਜੀ ਘਟਦੀ ਨਹੀਂ, ਆਪਣੀ ਸਰੀਰਕ ਤੌਰ ਤੇ ਇੱਕ ਅੱਧੀ ਐਨਰਜੀ ਦੇ ਵਿੱਚ ਫਰਕ ਪੈਂਦਾ। ਬਟ ਹੁੰਦਾ ਪਤਾ ਕੀ ਆ? ਸਪੋਜ਼ ਕਰੋ ਆਪਾਂ, ਮੈਂ ਕਿਵੇਂ ਐਗਜ਼ਾਮਪਲ ਦਵਾਂ, ਆਪਾਂ ਕੋਈ ਗੱਡੀ ਲੈਣੀ ਆ, ਸਪੋਜ਼ ਕਰੋ ਉਹਦੀ ਕੀਮਤ ਹੈਗੀ ਹੈ $50,000। ਤੁਹਾਡੇ ਕੋਲ ਅਲੱਗ-ਅਲੱਗ ਜਗ੍ਹਾ ਤੇ ਪੈਸੇ ਪਏ ਨੇ, 10,000 ਉੱਥੇ ਪਏ ਨੇ, 5000 ਉੱਥੇ ਪਏ ਨੇ, 20,000 ਉੱਥੇ ਪਏ ਨੇ। ਤੁਸੀਂ ਸਾਰੇ ਪਹਿਲਾਂ ਇਕੱਠੇ ਕਰੋਗੇ, ਫਿਰ ਉਹ ਗੱਡੀ ਦੇ ਵਿੱਚ ਲਾਓਗੇ, ਹਨਾ? ਸੇਮ ਤਰੀਕੇ ਦੇ ਨਾਲ ਆਪਣੀ ਬਾਡੀ ਦੇ ਅੰਦਰ ਅਲੱਗ-ਅਲੱਗ ਤਰ੍ਹਾਂ ਦੀਆਂ ਐਨਰਜੀਜ਼ ਨੇ, ਉਹਦੀ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ। ਤੁਸੀਂ ਪਹਿਲਾਂ ਤਾਂ ਆਪਣੀ ਥਾਟਸ ਦੀ ਐਨਰਜੀ ਦੇਖੋ ਜੀ, ਤੁਹਾਡਾ ਧਿਆਨ ਕਿਸੇ ਗਲਤ ਥਾਟ ਵੱਲ ਚਲਾ ਗਿਆ ਤੇ ਚਾਹੇ ਤੁਸੀਂ ਮੰਨ ਲਓ ਗੁੱਸਾ ਆ ਗਿਆ ਤੁਹਾਨੂੰ ਕਿਸੇ ਤੇ, ਕੋਈ ਬੰਦਾ, ਸੜਕ ਤੇ ਜਾ ਰਹੇ ਹੋ, ਤੁਹਾਨੂੰ ਕਿਸੇ ਨੇ ਗਲਤ ਓਵਰਟੇਕ ਕਰ ਲਿਆ ਜਾਂ ਹਾਰਨ ਮਾਰ ਕੇ ਲੰਘ ਗਿਆ ਜਾਂ ਤੁਹਾਨੂੰ ਗਾਲ ਕੱਢ ਕੇ ਲੰਘ ਗਿਆ, ਚਲਾ ਗਿਆ ਉਹ ਬੰਦਾ, ਤੁਸੀਂ ਆਪਣਾ ਉੱਥੇ ਹੀ ਹੋ, ਤੁਹਾਡਾ ਧਿਆਨ ਉਧਰ ਜਾਈ ਗਿਆ, ਜਾਈ ਗਿਆ, ਤੁਹਾਨੂੰ ਗੁੱਸਾ ਆਈ ਗਿਆ। ਜਦ ਤੁਹਾਨੂੰ ਬਾਅਦ ਚ ਰੀਅਲਾਈਜ਼ ਹੋਣਾ ਮੈਂ ਇੰਨਾ ਗੁੱਸਾ, ਤੁਸੀਂ ਖੁਦ ਫੀਲ ਕਰਿਓ ਵੀ ਤੁਹਾਡੀ ਐਨਰਜੀ ਡਾਊਨ ਹੋਈ ਹੋਊਗੀ, ਕਿਉਂਕਿ ਇੱਕ ਥਾਟਸ ਵਾਲੀ ਐਨਰਜੀ ਤੁਹਾਡੀ ਉਧਰ ਵੇਸਟ ਹੋ ਗਈ। ਏਦਾਂ ਹੀ ਹੋਰ ਕਈ ਤਰ੍ਹਾਂ ਦੇ ਥਾਟ ਹੁੰਦੇ ਆ ਜਿਹਦੇ ਨਾਲ ਆਪਣੀ ਐਨਰਜੀ ਬਹੁਤ ਵੇਸਟ ਹੁੰਦੀ ਹੈ। ਪਰ ਜਦੋਂ ਇਹ ਸਾਰੇ ਥਾਟ ਆਪਣੇ ਫਿਜ਼ੀਕਲ, ਆਪਣੀ ਬਾਡੀ ਦੀ ਐਨਰਜੀ, ਆਪਣੇ ਥਾਟਸ ਦੀ ਐਨਰਜੀ ਤੇ ਹੋਰ ਕਾਫੀ ਇਦਾਂ ਦੀਆਂ ਐਨਰਜੀਆਂ, ਜਿਵੇਂ ਜਿਵੇਂ ਤੁਸੀਂ ਨਾ ਮੈਡੀਟੇਸ਼ਨ ਕਰੋਗੇ, ਧਿਆਨ ਲਾਓਗੇ, ਤੁਹਾਨੂੰ ਇਹ ਚੀਜ਼ਾਂ ਦੀ ਆਪਣੇ ਆਪ ਸਮਝ ਆਉਣ ਲੱਗ ਜਾਣੀ ਆ, ਤੁਹਾਨੂੰ ਸਮਝਣ ਦੀ ਵੀ ਲੋੜ ਨਹੀਂ ਪੈਣੀ। ਸਹੀ ਪਾਸੇ ਧਿਆਨ ਲਾਓਗੇ, ਤੁਹਾਡੀ ਐਨਰਜੀ ਸਹੀ ਪਾਸੇ ਯੂਟਿਲਾਈਜ਼ ਹੋਊਗੀ। ਪਲੀਜ਼ ਮੇਰੇ ਕਹੇ ਦੇ ਨਾਲ ਇੱਕ ਵਾਰ ਟਰਾਈ ਕਰਕੇ ਦੇਖਿਓ, ਮੈਂ ਖੁਦ ਦੇਖਿਆ। ਅੱਗੇ ਮੈਂ ਦਿਨ ਦੇ ਵਿੱਚ ਨਾ ਇੱਕ ਅੱਧਾ ਘੰਟਾ ਸੌਂਦਾ ਜ਼ਰੂਰ ਹੁੰਦਾ ਸੀਗਾ, ਕਿਉਂਕਿ ਥੱਕਿਆ ਥੱਕਿਆ ਫੀਲ ਕਰਨਾ ਯਾਰ। ਫਿਰ ਸਾਇੰਟੀਫਿਕ ਰੀਜ਼ਨ ਅੱਗੇ ਆਏ ਨੇ ਵੀ ਪਤਾ ਨਹੀਂ ਆਇਰਨ ਘਟੀ ਹੋਊਗੀ, B12 ਘਟਿਆ ਹੋਊਗਾ। ਹਾਂ, ਵੈਜੀਟੇਰੀਅਨ ਡਾਈਟ ਦਾ ਥੋੜਾ ਬਹੁਤ ਫਰਕ ਪੈਂਦਾ, ਪਰ ਜਿੰਨੀ ਵੈਰਾਈਟੀ ਖਾਵਾਂਗੇ ਓਨਾ ਠੀਕ ਰਹਿੰਦਾ ਕੰਮ। ਹੁਣ ਚਲੋ ਪਰਮਾਤਮਾ ਦੀ ਕਿਰਪਾ ਵਾ, ਮੈਨੂੰ ਦਿਨ 'ਚ ਕਦੇ ਵੀ ਟਾਇਰਡਨੈਸ ਨਹੀਂ ਫੀਲ ਹੁੰਦੀ।
ਵੰਸ ਅਗੇਨ, ਇਹ ਕਹਾਣੀ ਮੇਰੀ ਨਹੀਂ ਗੀ ਜੀ, ਚਾਹੇ ਮੇਰੀ ਕੋਈ ਗੱਲਬਾਤ ਨਹੀਂ, ਕਿਸੇ ਦੀ ਕੋਈ ਵਡਿਆਈ ਨਹੀਂ ਹੈਗੀ, ਬਟ ਵਡਿਆਈ ਹੈਗੀ ਆ ਵੀ ਆਪਾਂ ਨੂੰ ਜਿਵੇਂ ਹੁਣ ਬਾਬੇ ਨਾਨਕ ਨੇ ਬਹੁਤ ਸੋਹਣੀਆਂ ਗੱਲਾਂ ਦੱਸੀਆਂ ਸੀ ਵੀ ਕਿਰਤ ਕਰੋ, ਯਾਨੀ ਆਪਣੀ ਮਿਹਨਤ ਕਰਦੇ ਰਹੋ, ਨਾਮ ਜਪੋ, ਪਰਮਾਤਮਾ ਦਾ ਨਾਮ ਲਓ, ਜਪੋ, ਧਿਆਨ ਲਾਓ, ਹਨਾ, ਤੇ ਵੰਡ ਕੇ ਛਕੋ। ਸੋ ਪਲੀਜ਼ ਮੇਰੇ ਕਹੇ ਤੇ ਟਰਾਈ ਕਰਿਓ। ਮੈਂ ਕੋਸ਼ਿਸ਼ ਇਹੀ ਕੀਤੀ ਹੈ ਕਿ ਇੱਕ ਛੋਟਾ ਜਿਹਾ ਜਿਹੜਾ ਮਤਲਬ ਮੈਂ ਤਜਰਬਾ ਕਰਕੇ ਹਟਿਆ ਇੱਕ ਸਾਲ ਦੇ ਵਿੱਚ, ਤੇ ਉਹਦੇ ਮੈਨੂੰ ਕੀ ਬੈਨੀਫਿਟ ਹੋਏ ਨੇ, ਮੈਂ ਤੁਹਾਡੇ ਨਾਲ ਸਾਂਝੇ ਕੀਤੇ ਆ। ਤੇ ਮੈਨੂੰ ਪੂਰਾ ਪੂਰਾ ਯਕੀਨ ਆ, ਜੇ 100 ਬੰਦੇ ਨੇ ਵੀ ਇਹ ਮੇਰੇ ਸ਼ਬਦ ਸੁਣੇ ਨੇ, ਉਹਦੇ ਵਿੱਚੋਂ ਤੁਸੀਂ ਪੰਜ ਜਣੇ ਵੀ ਟਰਾਈ ਕਰਦੇ ਹੋ ਤਾਂ ਮੇਰੀ ਗਾਰੰਟੀ ਆ ਕਿ ਉਹ ਪੰਜਾਂ ਨੂੰ ਬੈਨੀਫਿਟ ਮਿਲੂਗਾ। ਬਟ ਕੰਸਿਸਟੈਂਸੀ ਬਹੁਤ ਜ਼ਰੂਰੀ ਆ। ਹੁਣ ਜੇ ਕਿਸੇ ਬੱਚੇ ਨੇ ਸਵਿਮਿੰਗ ਸਿੱਖਣੀ ਆ ਨਾ, ਪਹਿਲੇ ਦਿਨ ਤਾਂ ਉਹਨੂੰ ਆਪਾਂ ਪਾਣੀ ਦੇ ਵਿੱਚ ਸਿੱਟ ਦਾਂਗੇ ਤਾਂ ਉਹ ਤੈਰਨ ਨਹੀਂ ਲੱਗ ਜੂਗਾ, ਹਨਾ, ਉਹਨੂੰ ਟਾਈਮ ਲੱਗਣਾ ਸਿੱਖਣ ਦਾ। ਫਿਰ ਜਦੋਂ ਸਿੱਖਦਾ ਹੋਊਗਾ, ਉਹ ਅਲੱਗ-ਅਲੱਗ ਤਰੀਕੇ ਹੋਣਾ। ਕਿਸੇ ਨੇ, ਕੀ ਕਹਿੰਦੇ ਹੁੰਦੇ ਆ, ਬਟਰਫਲਾਈ ਵਾਲੇ ਸਟਾਈਲ ਨਾਲ ਤੈਰਨਾ, ਕਿਸੇ ਨੇ ਆਹ ਵਾਲੇ ਸਟਾਈਲ ਨਾਲ ਤੈਰਨਾ, ਜਿੰਨੇ ਵੀ ਨੇ, ਹਨਾ। ਤਾਂ ਫਿਰ ਜਦੋਂ ਆਪਾਂ ਉਹਨੂੰ ਕਹਾਂਗੇ ਵੀ ਚੱਲ ਠੀਕ ਹੈ, ਤੂੰ ਇੱਧਰੋਂ ਹੁਣ ਉੱਧਰ ਜਾਣਾ, ਜਿਹੜਾ ਤੈਨੂੰ ਤਰੀਕਾ ਆਉਂਦਾ ਤੂੰ ਤੈਰ ਲਾ, ਉਹਨੇ ਜਿਹੜਾ ਉਹਨੂੰ ਸੌਖਾ ਤਰੀਕਾ ਲੱਗਦਾ ਹੋਊਗਾ ਤੇ ਜਿਹਦੇ ਵਿੱਚ ਉਹਦਾ ਕੌਨਫੀਡੈਂਸ ਹੋਊਗਾ, ਉਹਨੇ ਆਪਣੇ ਆਪ ਉਹ ਤਰੀਕੇ ਨਾਲ ਤੈਰ ਕੇ ਉੱਧਰ ਚਲ ਜਾਣਾ। ਸੇਮ ਥਿੰਗ ਧਿਆਨ ਲਾਉਣ ਦੀ ਆ, ਆਪਣੇ ਅਲੱਗ-ਅਲੱਗ ਤਰੀਕੇ ਸਿੱਖੋ, ਆਪਣੇ ਜੋ ਵੀ ਤੁਹਾਨੂੰ ਠੀਕ ਲੱਗਦਾ। ਕੋਈ ਨਾਮ ਜਪਣਾ, ਨਾਮ ਜਪ ਲਓ, ਸਾਹਾਂ ਤੇ ਫੋਕਸ ਕਰਨਾ, ਤੇ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਪਰ ਜ਼ਰੂਰ ਟਰਾਈ ਕਰਿਓ। ਮਤਲਬ ਛੋਟੀਆਂ-ਛੋਟੀਆਂ ਗੱਲਾਂ ਬਾਤਾਂ ਨੇ ਜੀ, ਪਰ ਜੇ ਧਿਆਨ ਦਈਏ ਤਾਂ ਜ਼ਿੰਦਗੀ ਦੇ ਵਿੱਚ ਗਰੋਥ ਬਹੁਤ ਹੀ ਸੋਹਣੀ ਹੋ ਸਕਦੀ ਹੈ ਆਪਣੀ, ਬਹੁਤ ਹੀ ਵਧੀਆ ਤਰੀਕੇ ਨਾਲ। ਸੋ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਤੁਹਾਡੇ ਨਾਲ ਆਪਣਾ ਇਨਸੀਡੈਂਟ ਸਾਂਝਾ ਕਰਕੇ, ਤੇ ਮੈਨੂੰ ਪੂਰਾ ਯਕੀਨ ਆ ਕਿ ਤੁਸੀਂ ਇਹਦੇ ਵਿੱਚੋਂ ਕੁਛ ਨਾ ਕੁਛ ਚੰਗਾ ਖੱਟਿਆ ਹੋਊਗਾ। ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰ ਲਿਓ। ਜਿਹੜੀ ਨੈਕਸਟ ਵੀਡੀਓ ਨਾ ਆਪਣੀ, ਇਸ ਵੀਡੀਓ ਤੋਂ ਬਾਅਦ ਚ ਆਊਗੀ, ਮੈਨੂੰ ਬੜੀ ਪਸੰਦ ਆ ਉਹ ਵੀਡੀਓ, ਕਿਉਂਕਿ ਉਦਾਂ ਦੀਆਂ ਵੀਡੀਓਜ਼ ਬਣਾ ਕੇ ਵੀ ਮੈਂ ਬਹੁਤ ਖੁਸ਼ ਰਹਿੰਦਾ। ਇੱਕ ਬ੍ਰਿਜ ਦੀ ਗੱਲ ਕਰਨੀ ਆ, ਇੱਕ ਹੋਰ ਜਗ੍ਹਾ ਵਾ ਉਹਦੇ ਨਾਲ ਉਹਦੀ ਗੱਲ ਕਰਨੀ ਆ, ਆਪਣੇ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਉਮੀਦ ਕਰਦਾ ਕਿ ਤੁਹਾਨੂੰ ਚੰਗੀ ਲੱਗੂ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।